ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਇਹਨੂੰ ਸੁਣ ਕੇ ਤੁਹਾਡੀ ਵੀ ਇੱਕ ਵਾਰੀ ਰੂਹ ਜ਼ਰੂਰ ਕੰਬ ਜਾਵੇਗੀ ਕਿ ਵਾਕਈ ਹੀ ਕੋਈ ਬੰਦਾ ਇੰਨਾ ਨਿਰਦਈ ਕਿਵੇਂ ਹੋ ਸਕਦਾ ਹੈ। ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਹਰਨੇਕ ਸਿੰਘ ਦੀ। ਹਰਨੇਕ ਸਿੰਘ ਤੇ ਇਹਦੀ ਪਤਨੀ ਗੁਰਮੇਲ ਕੌਰ, ਇਹਨਾਂ ਦੇ ਦੋ ਬੱਚੇ ਸਨ। ਇਹਨਾਂ ਦਾ ਵੱਡਾ ਮੁੰਡਾ ਆਸਟ੍ਰੇਲੀਆ ਦੇ ਸਿਡਨੀ ਸ਼ਹਿਰ ਦੇ ਵਿੱਚ ਸੈੱਟ ਹੁੰਦਾ ਹੈ ਤੇ ਇਹਨਾਂ ਦੀ ਜਿਹੜੀ ਕੁੜੀ ਸੀ, ਉਹ ਕੈਨੇਡਾ ਦੇ ਵਿੱਚ ਆਪਣੇ ਪਰਿਵਾਰ ਸਮੇਤ ਰਹਿ ਰਹੀ ਹੁੰਦੀ ਹੈ। ਹਰਨੇਕ ਸਿੰਘ ਤੇ ਇਹਦੀ ਜਿਹੜੀ ਪਤਨੀ ਸੀ, ਇਹ ਦੋਨੇ ਜਾਣੇ ਗੁਰਗਾਉਂ ਦੇ D L F phase two ਦੇ ਵਿੱਚ ਜੇ ਬਲੋਕ ਦੇ ਵਿੱਚ ਰਹਿੰਦੇ ਸਨ। ਹਰਨੇਕ ਸਿੰਘ ਆਟੋਮੋਬਾਈਲ ਕੰਪਨੀ ਦੇ ਵਿੱਚ ਕੰਮ ਕਰਦੇ ਸਨ ਤੇ ਇਹ ਹੁਣ ਰਿਟਾਇਰ ਹੋ ਚੁੱਕੇ ਸਨ ਤੇ ਰਿਟਾਇਰ ਹੋਣ ਤੋਂ ਬਾਅਦ ਇਹ ਮੀਆਂ ਬੀਬੀ ਗੁਰਗਾਉਂ ਦੇ ਵਿੱਚ ਹੀ ਰਹਿ ਰਹੇ ਸਨ। ਦੋਵੇਂ ਜਾਣੇ ਬੜੇ ਵਧੀਆ ਤਰੀਕੇ ਦੇ ਨਾਲ ਇਹ ਜ਼ਿੰਦਗੀ ਬਤੀਤ ਕਰ ਰਹੇ ਹੁੰਦੇ ਨੇ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਪੈਸੇ ਧੇਲੇ ਦੀ ਬਿਲਕੁਲ ਵੀ ਕਮੀ ਨਹੀਂ ਸੀ ਤੇ ਦੋਨੇ ਬੱਚੇ ਵੀ ਪੂਰੀ ਤਰ੍ਹਾਂ ਸੈੱਟ ਸਨ। ਪਰ ਅਚਾਨਕ ਹੀ ਵੀਹ ਅਕਤੂਬਰ ਦੋ ਹਜ਼ਾਰ ਅਠਾਰਾਂ ਦੀ ਗੱਲ ਹੈ, ਗੁਰਗਾਉਂ ਦੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਲੁਧਿਆਣੇ ਤੋਂ ਫੋਨ ਜਾਂਦਾ ਹੈ। ਇਹ ਬੰਦਾ ਫੋਨ ਕਰਕੇ ਪੁੱਛਦਾ ਹੈ ਕਿ ਤੁਸੀਂ ਗੁਰਗਾਉਂ ਦੇ ਪੁਲਿਸ ਸਟੇਸ਼ਨ ਤੋਂ ਬੋਲ ਰਹੇ ਹੋ? ਪੁਲਿਸ ਵਾਲੇ ਕਹਿੰਦੇ ਨੇ ਕਿ ਹਾਂ, ਅਸੀਂ ਗੁਰਗਾਉਂ ਦੇ ਪੁਲਿਸ ਸਟੇਸ਼ਨ ਤੋਂ ਹੀ ਬੋਲ ਰਹੇ ਹਾਂ। ਇਹ ਦੱਸਦਾ ਹੈ ਕਿ D L F phase two ਦੇ ਵਿੱਚ ਜੇ ਬਲੋਕ ਦੇ ਵਿੱਚ ਹਰਨੇਕ ਸਿੰਘ ਨੇ ਆਪਣੀ ਪਤਨੀ ਗੁਰਮੇਲ ਕੌਰ ਨੂੰ ਮਾਰ ਦਿੱਤਾ ਹੈ ਤੇ ਉਹ ਹੁਣ ਖੁਦ ਵੀ ਮਰਨ ਵਾਸਤੇ ਜਾ ਰਿਹਾ ਹੈ। ਪੁਲਿਸ ਵਾਲਿਆਂ ਨੇ ਇਸ ਬੰਦੇ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ? ਇਹ ਬੰਦਾ ਦੱਸਦਾ ਹੈ ਕਿ ਮੈਂ ਹਰਨੇਕ ਸਿੰਘ ਦਾ ਕੋਈ ਰਿਸ਼ਤੇਦਾਰ ਲੱਗਦਾ ਹਾਂ। ਹਰਨੇਕ ਸਿੰਘ ਦਾ ਮੈਨੂੰ ਫੋਨ ਆਇਆ ਸੀ ਕਿ ਮੈਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਹੈ ਤੇ ਮੈਂ ਆਪਣੇ ਆਪ ਨੂੰ ਵੀ ਖਤਮ ਕਰਨ ਜਾ ਰਿਹਾ ਹਾਂ। ਮੈਂ ਲੁਧਿਆਣੇ ਦੇ ਵਿੱਚ ਬੈਠਾ ਹਾਂ ਤੇ ਲੁਧਿਆਣੇ ਦੇ ਵਿੱਚ ਬੈਠਾ ਹੋਇਆ ਗੁਰਗਾਉਂ ਦੇ ਵਿੱਚ ਕੁਝ ਨਹੀਂ ਕਰ ਸਕਦਾ, ਇਸ ਲਈ ਮੈਂ ਤੁਹਾਨੂੰ ਫੋਨ ਕਰ ਰਿਹਾ ਹਾਂ ਕਿ ਜੇ ਹੋ ਸਕਦਾ ਹੈ ਕਿ ਤੁਸੀਂ ਉਹਨੂੰ ਬਚਾ ਲਵੋ। ਪੁਲਿਸ ਉਸੇ ਸਮੇਂ ਹੀ ਇਸ ਬੰਦੇ ਦੇ ਵੱਲੋਂ ਜਿਹੜਾ ਦੱਸਿਆ ਗਿਆ ਐਡਰੈਸ ਸੀ, ਉਹਦੇ ਤੇ ਜਾਂਦੀ ਹੈ ਤੇ ਉੱਥੇ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਇੱਥੇ ਇੱਕ ਤਿੰਨ ਮੰਜ਼ਲਾਂ ਦਾ ਫਲੈਟ ਹੈ ਤੇ ਦੂਸਰੀ ਮੰਜ਼ਲ ਦੇ ਉੱਤੇ ਹਰਨੇਕ ਸਿੰਘ ਦਾ ਪਰਿਵਾਰ ਰਹਿੰਦਾ ਹੈ। ਪੁਲਿਸ ਪਾਰਟੀ ਫੌਰਨ ਹੀ ਦੂਸਰੀ ਮੰਜ਼ਲ ਦੇ ਵਿੱਚ ਜਾਂਦੀ ਹੈ ਤਾਂ ਹਰਨੇਕ ਸਿੰਘ ਦੇ ਘਰ ਦਾ ਦਰਵਾਜ਼ਾ ਤੋੜਦੀ ਹੈ। ਜਿਸ ਤਰ੍ਹਾਂ ਹੀ ਉਹ ਦਰਵਾਜ਼ਾ ਤੋੜ ਕੇ ਅੰਦਰ ਜਾਂਦੀ ਹੈ ਤਾਂ ਅੰਦਰਲਾ ਨਜ਼ਾਰਾ ਦੇਖ ਕੇ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਸਾਹਮਣੇ ਇੱਕ ਬੈੱਡ ਦੇ ਉੱਤੇ ਬਹੱਤਰ ਤਿਹੱਤਰ ਸਾਲ ਦੀ ਬਜ਼ੁਰਗ ਔਰਤ ਪਈ ਹੋਈ ਸੀ, ਜਿਹਦਾ ਗਲਾ ਹੋਇਆ ਸੀ ਤੇ ਬੈੱਡ ਲਹੂ ਲੁਹਾਨ ਸੀ ਤੇ ਨਾਲ ਦੇ ਬੈੱਡ ਦੇ ਉੱਤੇ ਹੀ ਇੱਕ ਅਠੱਤਰ ਸਾਲ ਦਾ ਬਜ਼ੁਰਗ ਬੰਦਾ ਪਿਆ ਹੋਇਆ ਸੀ, ਜਿਹਦੀਆਂ ਹੱਥ ਦੀਆਂ ਨਾੜਾਂ ਵੱਢੀਆਂ ਹੋਈਆਂ ਸਨ। ਇਹ ਨਸਾਂ ਦੇ ਵਿੱਚੋਂ ਖੂਨ ਕਾਫੀ ਵਗ ਰਿਹਾ ਸੀ, ਪਰ ਇਹ ਬੰਦਾ ਹਜੇ ਮਰਿਆ ਨਹੀਂ ਸੀ, ਬੇਹੋਸ਼ ਹੋਇਆ ਸੀ। ਜਦੋਂ ਇਹਨੂੰ ਚੱਕਿਆ ਜਾਂਦਾ ਹੈ, ਇਹਦੇ ਮੂੰਹ ਦੇ ਉੱਤੇ ਪਾਣੀ ਸੁੱਟਿਆ ਜਾਂਦਾ ਹੈ ਤਾਂ ਇਹਦਾ ਨਾਮ ਪੁੱਛਿਆ ਜਾਂਦਾ ਹੈ ਤਾਂ ਇਹ ਦੱਸਦਾ ਹੈ ਕਿ ਮੇਰਾ ਨਾਮ ਹੈ ਹਰਨੇਕ ਸਿੰਘ। ਪੁਲਿਸ ਨੇ ਫੌਰਨ ਹਰਨੇਕ ਸਿੰਘ ਨੂੰ ਚੱਕਿਆ ਤੇ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਗਿਆ, ਕਿਉਂਕਿ ਸਭ ਤੋਂ ਪਹਿਲਾਂ ਪੁਲਿਸ ਦਾ ਇਹੀ ਫਰਜ਼ ਸੀ ਕਿ ਇਹਨੂੰ ਬਚਾਇਆ ਜਾਵੇ।
ਇੱਕ ਬੰਨੇ ਹਰਨੇਕ ਸਿੰਘ ਨੂੰ ਬਚਾਇਆ ਜਾ ਰਿਹਾ ਸੀ ਤੇ ਦੂਜੇ ਬੰਨੇ ਪੁਲਿਸ ਦੀ ਇੱਕ ਪਾਰਟੀ ਹਰਨੇਕ ਸਿੰਘ ਦੇ ਘਰ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਸੀ। ਜਦੋਂ ਪੁਲਿਸ ਵਾਲਿਆਂ ਵੱਲੋਂ ਆਂਢੀਆਂ ਗੁਆਂਢੀਆਂ ਕੋਲੋਂ ਪੁੱਛਿਆ ਗਿਆ ਤਾਂ ਇਹਨਾਂ ਨੇ ਦੱਸਿਆ ਕਿ ਇਸ ਘਰ ਦੇ ਵਿੱਚ ਇਹ ਦੋਨੇ ਮੀਆਂ ਬੀਬੀ ਰਹਿੰਦੇ ਸਨ। ਹਰਨੇਕ ਸਿੰਘ ਦਾ ਸੁਭਾਅ ਥੋੜ੍ਹਾ ਗਰਮ ਸੀ, ਉਹ ਕਿਸੇ ਦੇ ਨਾਲ ਵੀ ਜ਼ਿਆਦਾ ਬੋਲਦਾ ਚਾਲਦਾ ਨਹੀਂ ਸੀ। ਪਰ ਜਿਹੜੀ ਉਹਦੀ ਪਤਨੀ ਸੀ ਗੁਰਮੇਲ ਕੌਰ, ਉਹ ਅਕਸਰ ਹੀ ਆਂਢੀਆਂ ਗੁਆਂਢੀਆਂ ਦੇ ਨਾਲ ਬੋਲਦੀ ਚੱਲਦੀ ਸੀ ਤੇ ਅਕਸਰ ਹੀ ਸੈਰ ਕਰਨ ਵਾਸਤੇ ਉਹ ਥੱਲੇ ਵੀ ਆਉਂਦੀ ਸੀ। ਹਰਨੇਕ ਸਿੰਘ ਦੇ ਮੁੰਡੇ ਦਾ ਨੰਬਰ ਲਿਆ ਜਾਂਦਾ ਹੈ, ਜਿਹੜਾ ਕਿ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ, ਤੇ ਉਹਦੇ ਨਾਲ ਗੱਲ ਕੀਤੀ ਜਾਂਦੀ ਹੈ। ਮਨਜੀਤ ਸਿੰਘ ਅੱਗੋਂ ਪੁਲਿਸ ਨੂੰ ਇਹ ਕਹਿੰਦਾ ਹੈ ਕਿ ਮੈਂ ਵੀ ਜਲਦ ਆਉਣ ਦੀ ਕੋਸ਼ਿਸ਼ ਕਰਾਂਗਾ। ਪੁਲਿਸ ਹੁਣ ਹਰਨੇਕ ਸਿੰਘ ਦੇ ਬਾਰੇ ਜਾਂਚ ਪੜਤਾਲ ਕਰਦੀ ਹੈ ਤਾਂ ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਇਸੇ ਸਾਲ ਦੇ ਵਿੱਚ ਹੀ, ਯਾਨੀ ਕਿ ਚੌਦਾਂ ਅਕਤੂਬਰ ਵਾਲੇ ਦਿਨ ਹਰਨੇਕ ਸਿੰਘ ਦੇ ਖਿਲਾਫ ਪੁਲਿਸ ਥਾਣੇ ਦੇ ਵਿੱਚ ਇੱਕ ਕੰਪਲੇਂਟ ਲਿਖਾਈ ਗਈ ਸੀ। ਇਹ ਲਿਖਾਈ ਸੀ ਜਸਕਰਨ ਸਿੰਘ ਦੇ ਘਰ ਵਾਲਿਆਂ ਵੱਲੋਂ। ਇਹਨਾਂ ਦਾ ਇਹ ਮੰਨਣਾ ਸੀ ਕਿ ਜਸਕਰਨ ਸਿੰਘ ਕਿਤੇ ਗਾਇਬ ਹੋ ਗਿਆ ਹੈ, ਜਿਹਦੀ ਉਮਰ ਲਗਭਗ ਇਕਵੰਜਾ ਸਾਲ ਦੀ ਹੈ ਤੇ ਇਹਦੇ ਗਾਇਬ ਹੋਣ ਦੇ ਪਿੱਛੇ ਹਰਨੇਕ ਸਿੰਘ ਦਾ ਹੱਥ ਹੈ। ਪੁਲਿਸ ਵੀ ਇੱਥੇ ਹੈਰਾਨ ਸੀ ਕਿ ਇੱਕ ਅਠੱਤਰ ਸਾਲ ਦਾ ਬਜ਼ੁਰਗ ਬੰਦਾ ਇੱਕ ਇਕਵੰਜਾ ਸਾਲ ਦੇ ਬੰਦੇ ਨੂੰ ਕਿਵੇਂ ਗਾਇਬ ਕਰ ਸਕਦਾ ਹੈ। ਪਰ ਪੁਲਿਸ ਨੇ ਜਦੋਂ ਹਰਨੇਕ ਸਿੰਘ ਦੇ ਘਰ ਦੇ ਸੀਸੀਟੀਵੀ ਕੈਮਰੇ ਵੇਖੇ ਤਾਂ ਚੌਦਾਂ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਜਸਕਰਨ ਸਿੰਘ ਇਹਨਾਂ ਦੇ ਘਰ ਦੇ ਵਿੱਚ ਐਂਟਰ ਹੁੰਦਾ ਦਿਖਾਈ ਜ਼ਰੂਰ ਦਿੰਦਾ ਹੈ, ਪਰ ਘਰ ਦੇ ਵਿੱਚੋਂ ਬਾਹਰ ਜਾਂਦਾ ਹੋਇਆ ਦਿਖਾਈ ਨਹੀਂ ਦਿੰਦਾ। ਪੁਲਿਸ ਇਹ ਗੱਲੋਂ ਬੜੀ ਹੈਰਾਨ ਸੀ ਕਿ ਇਹ ਕਿਹੜੀ ਕੋਈ ਛੋਟੀ-ਮੋਟੀ ਚੀਜ਼ ਸੀ ਜਿਹੜਾ ਬੰਦਾ ਘਰ ਦੇ ਅੰਦਰ ਆਇਆ ਪਰ ਬਾਅਦ ਚੋਂ ਉਹ ਕਿਤੇ ਗਾਇਬ ਹੋ ਗਿਆ। ਪੁਲਿਸ ਨੇ ਜਦੋਂ ਜਾਂਚ ਪੜਤਾਲ ਕੀਤੀ ਤਾਂ ਜਸਕਰਨ ਦੀ ਸਕੂਟੀ ਘਰ ਦੇ ਵਿੱਚੋਂ ਹੀ ਮਿਲੀ। ਹੁਣ ਦੋ ਚਾਰ ਦਿਨ ਬਾਅਦ ਹਰਨੇਕ ਸਿੰਘ ਢਿੱਲੋਂ ਨੂੰ ਵੀ ਹੋਸ਼ ਆ ਗਈ। ਪੁਲਿਸ ਨੇ ਜਦੋਂ ਇਹਦੇ ਕੋਲੋਂ ਬਿਆਨ ਲਏ ਤਾਂ ਇਹਨੇ ਹੁਣ ਕੇਸ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ। ਇਹਨੇ ਕਿਹਾ ਕਿ ਘਰ ਦੇ ਵਿੱਚ ਲੁਟੇਰੇ ਆਏ ਸਨ ਤੇ ਲੁਟੇਰਿਆਂ ਨੇ ਮੇਰੀ ਪਤਨੀ ਦਾ ਕਤਲ ਕੀਤਾ ਤੇ ਘਰ ਦੇ ਵਿੱਚੋਂ ਕੀਮਤੀ ਸਮਾਨ ਲੁੱਟ ਕੇ ਲੈ ਗਏ। ਪਰ ਪੁਲਿਸ ਵਾਲੇ ਹੁਣ ਇਹ ਗੱਲ ਮੰਨਣ ਨੂੰ ਬਿਲਕੁਲ ਵੀ ਤਿਆਰ ਨਹੀਂ ਸਨ ਤੇ ਪੁਲਿਸ ਵਾਲਿਆਂ ਨੇ ਕਿਹਾ ਕਿ ਜੇਕਰ ਲੁਟੇਰੇ ਆਏ ਤਾਂ ਉਹਨਾਂ ਨੇ ਤੇਰੀ ਸਿਰਫ ਪਤਨੀ ਨੂੰ ਹੀ ਕਿਉਂ ਮਾਰਿਆ, ਤੈਨੂੰ ਕਿਉਂ ਨਹੀਂ ਮਾਰਿਆ? ਹੁਣ ਪੁਲਿਸ ਵਾਲਿਆਂ ਨੇ ਇਹ ਵੀ ਦੱਸਿਆ ਕਿ ਤੇਰੇ ਰਿਸ਼ਤੇਦਾਰ ਦਾ ਸਾਨੂੰ ਫੋਨ ਆਇਆ ਸੀ ਜਿਹੜਾ ਕਿ ਲੁਧਿਆਣੇ ਦੇ ਵਿੱਚ ਰਹਿੰਦਾ ਹੈ। ਉਹਨੇ ਦੱਸਿਆ ਸੀ ਕਿ ਤੂੰ ਆਪਣੀ ਪਤਨੀ ਨੂੰ ਮਾਰ ਦਿੱਤਾ ਹੈ ਤੇ ਤੂੰ ਖੁਦ ਵੀ ਮਰਨ ਵਾਸਤੇ ਜਾ ਰਿਹਾ ਹੈ ਤੇ ਉਹਦੇ ਕਹਿਣ ਦੇ ਉੱਤੇ ਹੀ ਆਪਾਂ ਤੇਰੇ ਘਰ ਦੇ ਵਿੱਚ ਛਾਪਾ ਮਾਰਿਆ ਸੀ। ਤੇ ਦੂਜਾ ਜਿਹੜਾ ਜਸਕਰਨ ਹੈ ਉਹਦੇ ਨਾਲ ਤੇਰਾ ਕੀ ਸਬੰਧ ਹੈ, ਉਹਨੂੰ ਤੂੰ ਗਾਇਬ ਕਿਉਂ ਕੀਤਾ? ਜਦੋਂ ਇਹ ਗੱਲਾਂ ਪੁਲਿਸ ਨੇ ਹਰਨੇਕ ਸਿੰਘ ਨੂੰ ਪੁੱਛੀਆਂ ਤਾਂ ਹਰਨੇਕ ਸਿੰਘ ਦੇ ਚਿਹਰੇ ਦਾ ਰੰਗ ਉੱਡ ਗਿਆ ਤੇ ਉਹਨੇ ਇੱਕ ਵਾਰੀ ਫਿਰ ਤੋਂ ਪੁਲਿਸ ਨੂੰ ਇੱਕ ਝੂਠੀ ਸਟੋਰੀ ਸੁਣਾਈ। ਹੁਣ ਹਰਨੇਕ ਸਿੰਘ ਦੱਸਦਾ ਹੈ ਕਿ ਜਸਕਰਨ ਨੇ ਮੇਰੇ ਕੋਲੋਂ ਚਾਲੀ ਲੱਖ ਰੁਪਇਆ ਲਿਆ ਸੀ, ਪਰ ਉਹ ਵਾਪਸ ਕਰਨ ਦਾ ਨਾਮ ਨਹੀਂ ਲੈ ਰਿਹਾ ਸੀ।
ਉਹ ਕਿਤੇ ਗਾਇਬ ਹੋ ਗਿਆ ਤੇ ਗਾਇਬ ਹੋਣ ਦੇ ਨਾਲ ਹੀ ਮੈਨੂੰ ਡਿਪਰੈਸ਼ਨ ਹੋ ਗਿਆ ਕਿ ਮੇਰਾ ਚਾਲੀ ਲੱਖ ਰੁਪਈਆ ਮਾਰਿਆ ਗਿਆ। ਇਸੇ ਡਿਪਰੈਸ਼ਨ ਦੇ ਵਿੱਚ ਮੈਂ ਆ ਗਿਆ ਸੀ ਤੇ ਮੈਂ ਇਸੇ ਡਿਪਰੈਸ਼ਨ ਦੇ ਚਲਦਿਆਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਤੇ ਮੈਂ ਆਪਣੇ ਆਪ ਨੂੰ ਵੀ ਖਤਮ ਕਰਨ ਜਾ ਰਿਹਾ ਸੀ। ਇਹ ਜਦੋਂ ਸਟੋਰੀ ਪੁਲਿਸ ਵਾਲਿਆਂ ਨੇ ਸੁਣੀ ਤਾਂ ਪੁਲਿਸ ਵਾਲਿਆਂ ਨੂੰ ਇਸ ਸਟੋਰੀ ਤੇ ਵੀ ਬਿਲਕੁਲ ਯਕੀਨ ਨਹੀਂ ਹੋ ਰਿਹਾ ਸੀ। ਪੁਲਿਸ ਵਾਲਿਆਂ ਨੂੰ ਇਹਦੇ ਕੋਲੋਂ ਇੱਕ ਸੁਸਾਈਡ ਨੋਟ ਮਿਲਿਆ ਸੀ, ਜਿਹਦੇ ਵਿੱਚ ਉਹਨੇ ਲਿਖਿਆ ਹੋਇਆ ਸੀ ਕਿ ਮੇਰੇ ਮਰਨ ਤੋਂ ਬਾਅਦ ਮੇਰੀ ਜਿਹੜੀ ਪ੍ਰਾਪਰਟੀ ਹੈ ਉਹ ਮੇਰੇ ਮੁੰਡੇ ਦੇ ਨਾਮ ਤੇ ਮੇਰੀ ਜਿਹੜੀ ਕੈਨੇਡਾ ਦੇ ਵਿੱਚ ਰਹਿੰਦੀ ਕੁੜੀ ਹੈ ਉਹਦੇ ਨਾਮ ਤੇ ਇੱਕ ਇਹਨਾਂ ਦਾ ਜਿਹੜਾ ਰਿਸ਼ਤੇਦਾਰ ਹੈ ਲੁਧਿਆਣੇ ਦੇ ਵਿੱਚ ਰਹਿ ਰਿਹਾ, ਇਹਨਾਂ ਤਿੰਨਾਂ ਦੇ ਨਾਮ ਬਰਾਬਰ ਬਰਾਬਰ ਕੀਤੀ ਜਾਵੇ। ਜਦੋਂ ਇਸ ਸੁਸਾਈਡ ਨੋਟ ਬਾਰੇ ਪੁਲਿਸ ਵਾਲਿਆਂ ਨੇ ਹਰਨੇਕ ਸਿੰਘ ਦੇ ਮੁੰਡੇ ਦੇ ਨਾਲ ਗੱਲ ਕੀਤੀ ਤਾਂ ਉਹਨੇ ਕਿਹਾ ਕਿ ਸਾਡੀ ਕਿਹੜੀ ਪ੍ਰਾਪਰਟੀ, ਜਿਸ ਫਲੈਟ ਦੇ ਵਿੱਚ ਆਪਾਂ ਰਹਿ ਰਹੇ ਹਾਂ ਥੱਲੇ ਵਾਲਾ ਫਲੈਟ ਕਿਸੇ ਹੋਰ ਦੇ ਨਾਮ ਤੇ ਹੈ ਤੇ ਉੱਤੇ ਵਾਲਾ ਫਲੈਟ ਉਹ ਵੀ ਕਿਸੇ ਹੋਰ ਦਾ ਹੈ ਤੇ ਸਾਡੇ ਕੋਲ ਸਿਰਫ ਵਿਚਲਾ ਫਲੈਟ ਹੈ ਤੇ ਇਹੀ ਸਿਰਫ ਸਾਡੀ ਪ੍ਰਾਪਰਟੀ ਹੈ, ਇਸ ਤੋਂ ਇਲਾਵਾ ਕੋਈ ਵੀ ਸਾਡੀ ਜ਼ਮੀਨ ਜਾਇਦਾਦ ਨਹੀਂ ਹੈ। ਹੁਣ ਪੁਲਿਸ ਨੂੰ ਇਹ ਨਹੀਂ ਪਤਾ ਚੱਲ ਰਿਹਾ ਸੀ ਕਿ ਵਾਕਈ ਇਸ ਕਤਲ ਦਾ ਮੋਟਿਵ ਕੀ ਸੀ, ਆਖਿਰ ਹਰਨੇਕ ਸਿੰਘ ਨੇ ਆਪਣੀ ਪਤਨੀ ਨੂੰ ਕਿਉਂ ਮਾਰਿਆ ਸੀ। ਤੇ ਹੁਣ ਜਦੋਂ ਪੁਲਿਸ ਆਪਣੀ ਆਈ ਤੇ ਆਉਂਦੀ ਹੈ ਤੇ ਕਹਿੰਦੇ ਨੇ ਕਿ ਗੂੰਗੇ ਵੀ ਬੋਲ ਪੈਂਦੇ ਨੇ ਤੇ ਫਿਰ ਹਰਨੇਕ ਸਿੰਘ ਵੀ ਬਕਦਾ ਹੈ ਤੇ ਇਹ ਹੁਣ ਜਿਹੜੀ ਕਹਾਣੀ ਦੱਸਦਾ ਹੈ, ਇਸ ਕਹਾਣੀ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ। ਹਰਨੇਕ ਸਿੰਘ ਦੱਸਦਾ ਹੈ ਕਿ ਜਦੋਂ ਉਹ ਆਟੋਮੋਬਾਈਲ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਸੰਨ ਦੋ ਹਜ਼ਾਰ ਸੱਤ ਦੇ ਵਿੱਚ ਗੁਰਗਾਉਂ ਦੇ ਵਿੱਚ ਹੀ ਇਹਨੇ ਤਿੰਨ ਪੀਜੀ ਖੋਲ੍ਹੇ ਸਨ। ਇਹਨਾਂ ਪੀਜੀਆਂ ਨੂੰ ਚਲਾਉਣ ਵਾਸਤੇ ਇਹਨਾਂ ਨੇ ਉੱਤਰਾਖੰਡ ਦਾ ਇੱਕ ਬੰਦਾ ਰੱਖਿਆ ਹੋਇਆ ਸੀ ਕੁੱਕ ਦੇ ਤੌਰ ਤੇ, ਜਿਹਦਾ ਨਾਮ ਸੀ ਜਗਦੀਸ਼। ਜਗਦੀਸ਼ ਦੇ ਨਾਲ ਇਹਨਾਂ ਦਾ ਕਾਫੀ ਮੇਲ-ਜੋਲ ਵੱਧ ਗਿਆ ਸੀ। ਹੁਣ ਕੁਝ ਸਾਲਾਂ ਬਾਅਦ ਇਹਨਾਂ ਦੇ ਪੀਜੀ ਬੰਦ ਹੋ ਗਏ ਕਿਉਂਕਿ ਹਰਨੇਕ ਸਿੰਘ ਦੀ ਤਬੀਅਤ ਖਰਾਬ ਹੋਣ ਲੱਗ ਪਈ। ਪਰ ਜਿਹੜਾ ਜਗਦੀਸ਼ ਸੀ ਇਹਦਾ ਕਾਫੀ ਇਹਨਾਂ ਦੇ ਨਾਲ ਲਗਾਓ ਸੀ। ਇਹਨੂੰ ਹੁਣ ਕੋਈ ਵੀ ਕੰਮ ਨਹੀਂ ਮਿਲ ਰਿਹਾ ਸੀ ਤੇ ਹਰਨੇਕ ਸਿੰਘ ਨੇ ਹੀ ਕਿਸੇ ਦੇ ਨਾਲ ਗੱਲ ਕਰਕੇ ਇਹਨੂੰ ਦਿੱਲੀ ਦੇ ਵਿੱਚ ਨੌਕਰੀ ਲਵਾ ਦਿੱਤਾ। ਇੱਧਰ ਹਰਨੇਕ ਦਾ ਇੱਕ ਦੋਸਤ ਸੀ ਜਸਕਰਨ। ਜਸਕਰਨ ਜਿਹੜਾ ਕਿ ਕੈਨੇਡਾ ਜਾਣਾ ਚਾਹੁੰਦਾ ਸੀ ਤੇ ਕੈਨੇਡਾ ਦੇ ਵਿੱਚ ਜਾ ਕੇ ਆਪਣਾ ਵਪਾਰ ਕਰਨਾ ਚਾਹੁੰਦਾ ਸੀ। ਹੁਣ ਹਰਨੇਕ ਸਿੰਘ ਕਹਿੰਦਾ ਹੈ ਕਿ ਮੇਰੀ ਕੁੜੀ ਕੈਨੇਡਾ ਦੇ ਵਿੱਚ ਰਹਿੰਦੀ ਹੈ, ਉਹਦੀ ਕਾਫੀ ਗੱਲਬਾਤ ਹੈ ਉੱਥੇ ਤੇ ਉਹ ਤੈਨੂੰ ਕੈਨੇਡਾ ਦੇ ਵਿੱਚ ਲੈ ਜਾਵੇਗੀ ਤੇ ਇਹਦੇ ਲਈ ਤੈਨੂੰ ਚਾਲੀ ਲੱਖ ਰੁਪਈਆ ਦੇਣਾ ਪਵੇਗਾ ਤੇ ਇਹ ਤੇਰਾ ਵਪਾਰ ਵੀ ਉੱਧਰ ਸੈੱਟ ਕਰਵਾ ਦੇਵੇਗੀ। ਹੁਣ ਜਸਕਰਨ ਇਹਨੂੰ ਚਾਲੀ ਲੱਖ ਰੁਪਈਆ ਦੇ ਦਿੰਦਾ ਹੈ, ਪਰ ਕਿਸੇ ਕਾਰਨਾਂ ਦੇ ਕਰਕੇ ਜਸਕਰਨ ਬਾਹਰ ਨਹੀਂ ਜਾ ਪਾਉਂਦਾ। ਪਰ ਉਹਨੇ ਆਪਣਾ ਚਾਲੀ ਲੱਖ ਰੁਪਈਆ ਹਰਨੇਕ ਨੂੰ ਦੇ ਦਿੱਤਾ ਸੀ। ਜਸਕਰਨ ਹੁਣ ਕੁਝ ਦਿਨਾਂ ਬਾਅਦ ਹੀ ਆਪਣੇ ਪੈਸੇ ਹਰਨੇਕ ਸਿੰਘ ਦੇ ਕੋਲੋਂ ਮੰਗਦਾ ਹੈ, ਪਰ ਹਰਨੇਕ ਸਿੰਘ ਇਹਨੂੰ ਟਾਲ ਮਟੋਲ ਕਰਦਾ ਰਹਿੰਦਾ ਤੇ ਪੈਸੇ ਨਹੀਂ ਦਿੰਦਾ। ਹੁਣ ਇਸ ਅਠੱਤਰ ਸਾਲ ਦੇ ਬੰਦੇ ਹਰਨੇਕ ਸਿੰਘ ਦੇ ਮਨ ਦੇ ਵਿੱਚ ਲਾਲਚ ਆ ਚੁੱਕਿਆ ਸੀ। ਇਹਦੇ ਮਨ ਦੇ ਵਿੱਚ ਇੱਕ ਪਲਾਨ ਚੱਲ ਰਿਹਾ ਸੀ ਕਿ ਕਿਉਂ ਨਾ ਜਸਕਰਨ ਨੂੰ ਨਿਪਟਾ ਦਿੱਤਾ ਜਾਵੇ ਤਾਂ ਇਹਦਾ ਜਿਹੜਾ ਚਾਲੀ ਲੱਖ ਰੁਪਏ ਦਾ ਰੌਲਾ ਹੈ ਇਹ ਖਤਮ ਹੋ ਜਾਵੇਗਾ। ਤੇ ਉਸੇ ਸਮੇਂ ਜਿਹੜਾ ਕਿ ਜਗਦੀਸ਼ ਸੀ ਉਹ ਵੀ ਦਿੱਲੀ ਤੋਂ ਨੌਕਰੀ ਛੱਡ ਕੇ ਇਹਦੇ ਕੋਲ ਵਾਪਸ ਆ ਜਾਂਦਾ ਹੈ। ਇਹ ਹੁਣ ਇਸ ਪਲਾਨ ਦੇ ਵਿੱਚ ਜਗਦੀਸ਼ ਨੂੰ ਵੀ ਸ਼ਾਮਲ ਕਰ ਲੈਂਦਾ ਹੈ ਤੇ ਇਹਨੂੰ ਦੋ ਲੱਖ ਰੁਪਏ ਦੇਣ ਦਾ ਵਾਅਦਾ ਕਰਦਾ ਹੈ।
ਚੌਦਾਂ ਅਕਤੂਬਰ ਵਾਲੇ ਦਿਨ ਜਸਕਰਨ ਨੂੰ ਹਰਨੇਕ ਸਿੰਘ ਫੋਨ ਕਰਦਾ ਹੈ ਤੇ ਆਪਣੇ ਘਰ ਦੇ ਵਿੱਚ ਆਉਣ ਦੇ ਲਈ ਕਹਿੰਦਾ ਹੈ ਤੇ ਇਹਨੂੰ ਕਹਿੰਦਾ ਹੈ ਕਿ ਤੇਰੇ ਪੈਸੇ ਤਿਆਰ ਨੇ, ਤੂੰ ਘਰੇ ਆ ਕੇ ਪੈਸੇ ਲੈ ਜਾ। ਜਸਕਰਨ ਆਪਣੀ ਸਕੂਟੀ ਚੱਕਦਾ ਹੈ ਤੇ ਹਰਨੇਕ ਸਿੰਘ ਦੇ ਘਰ ਵੱਲ ਨੂੰ ਚੱਲ ਪੈਂਦਾ ਹੈ। ਆਪਣੇ ਪੈਸੇ ਲੈਣ ਵਾਸਤੇ ਜਿੱਦਾਂ ਹੀ ਉਹ ਹਰਨੇਕ ਸਿੰਘ ਦੇ ਘਰ ਵੜਦਾ ਹੈ, ਹਰਨੇਕ ਸਿੰਘ ਤੇ ਜਗਦੀਸ਼ ਦੋਨੇ ਜਾਣੇ ਪਹਿਲਾਂ ਹੀ ਤਿਆਰ ਬੈਠੇ ਹੁੰਦੇ ਨੇ। ਹਰਨੇਕ ਸਿੰਘ ਉਹਨੂੰ ਗੱਲਾਂ ਦੇ ਵਿੱਚ ਲਾ ਕੇ ਰੱਖਦਾ ਹੈ ਤੇ ਜਗਦੀਸ਼, ਜਿਹਨੇ ਹੱਥ ਦੇ ਵਿੱਚ ਇੱਕ ਬਹੁਤ ਵੱਡਾ ਛੁਰਾ ਫੜਿਆ ਹੁੰਦਾ ਹੈ, ਉਸੇ ਹੀ ਛੁਰੇ ਦੇ ਨਾਲ ਇਹ ਪਿੱਛੋਂ ਦੀ ਹੋ ਕੇ ਜਸਕਰਨ ਦੇ ਇੰਨੀ ਜ਼ੋਰ ਦੀ ਨਾਲ ਵਾਰ ਕਰਦਾ ਹੈ ਕਿ ਉਹਨੂੰ ਚੀਕਣ ਤੱਕ ਦਾ ਮੌਕਾ ਤੱਕ ਨਹੀਂ ਮਿਲਦਾ। ਉਹਨੂੰ ਮੌਕੇ ਤੇ ਹੀ ਇਹ ਮਾਰ ਦਿੰਦੇ ਨੇ। ਮਾਰਨ ਤੋਂ ਬਾਅਦ ਇਹਨੂੰ ਖਿੱਚਦੇ ਨੇ ਤੇ ਬਾਥਰੂਮ ਦੇ ਵਿੱਚ ਲੈ ਜਾਂਦੇ ਨੇ। ਫਿਰ ਉਹਦੇ ਛੋਟੇ ਛੋਟੇ ਕਰਦੇ ਨੇ ਤੇ ਲਿਫਾਫਿਆਂ ਦੇ ਵਿੱਚ ਭਰ ਦਿੰਦੇ ਨੇ। ਜਦੋਂ ਇਹ ਸਾਰੀ ਘਟਨਾ ਨੂੰ ਅੰਜਾਮ ਦੇ ਰਹੇ ਸਨ, ਉਸ ਸਮੇਂ ਗੁਰਮੇਲ ਕੌਰ ਘਰ ਦੇ ਵਿੱਚ ਨਹੀਂ ਸੀ, ਪਰ ਜਿਸ ਤਰ੍ਹਾਂ ਹੀ ਉਹ ਘਰ ਆਉਂਦੀ ਹੈ, ਹਰਨੇਕ ਸਿੰਘ ਸਾਰੀ ਗੱਲਬਾਤ ਆਪਣੀ ਪਤਨੀ ਨੂੰ ਦੱਸਦਾ ਹੈ। ਪਤਨੀ ਇਹਦੀ ਪਹਿਲਾਂ ਤਾਂ ਬਹੁਤ ਹੈਰਾਨ ਹੁੰਦੀ ਹੈ ਤੇ ਪਰੇਸ਼ਾਨ ਹੁੰਦੀ ਹੈ, ਪਰ ਇਹ ਕਰ ਵੀ ਕੀ ਸਕਦੀ ਸੀ? ਜੇਕਰ ਇਹ ਪੁਲਿਸ ਨੂੰ ਦੱਸਦੀ ਤਾਂ ਇਹਦਾ ਪਤੀ ਗ੍ਰਿਫਤਾਰ ਹੋ ਜਾਣਾ ਸੀ, ਇਸ ਲਈ ਉਹ ਚੁੱਪ ਹੀ ਰਹਿੰਦੀ ਹੈ। ਹੁਣ ਅਗਲੇ ਦਿਨ ਹੀ ਇਹਨਾਂ ਨੇ ਗੁਰਗਾਉਂ ਤੋਂ ਲੁਧਿਆਣੇ ਆਉਣਾ ਸੀ ਤੇ ਇਹ ਜਿੰਨੇ ਵੀ ਲਿਫਾਫੇ ਸਨ, ਇਹ ਸਾਰੇ ਲਿਫਾਫੇ ਗੱਡੀ ਦੇ ਵਿੱਚ ਰੱਖਦੇ ਨੇ ਤੇ ਲੁਧਿਆਣੇ ਵੱਲ ਨੂੰ ਚੱਲ ਪੈਂਦੇ ਨੇ। ਰਸਤੇ ਦੇ ਵਿੱਚ ਜਦੋਂ ਵੀ ਕੋਈ ਸੁੰਨਸਾਨ ਇਲਾਕਾ ਆਉਂਦਾ ਸੀ ਤਾਂ ਇਹ ਕੁਝ ਲਿਫਾਫੇ ਕੱਢਦੇ ਸਨ ਤੇ ਉਸ ਸੁੰਨਸਾਨ ਇਲਾਕੇ ਦੇ ਉੱਤੇ ਸੁੱਟ ਦਿੰਦੇ ਸਨ। ਇਸ ਤਰ੍ਹਾਂ ਹੀ ਹੌਲੀ-ਹੌਲੀ ਕਰਦੇ ਇਹਨਾਂ ਨੇ ਸਾਰੇ ਲਿਫਾਫੇ ਸੁੰਨਸਾਨ ਇਲਾਕਿਆਂ ਦੇ ਵਿੱਚ ਸੁੱਟ ਦਿੱਤੇ ਤੇ ਪੂਰੀ ਲਾਸ਼ ਨੂੰ ਟਿਕਾਣੇ ਲਾ ਦਿੱਤਾ। ਉਸ ਤੋਂ ਬਾਅਦ ਇਹ ਵਾਪਸ ਆਉਂਦੇ ਨੇ। ਵਾਪਸ ਆ ਕੇ ਆਪਣੀ ਗੱਡੀ ਨੂੰ ਡਰਾਈ ਕਲੀਨ ਕਰਵਾਉਂਦੇ ਨੇ। ਹੁਣ ਇਹਨਾਂ ਨੇ ਬੜੇ ਹੀ ਸਫਾਈ ਦੇ ਨਾਲ ਇਹ ਸਾਰਾ ਕੁਝ ਕਰ ਲਿਆ ਸੀ, ਪਰ ਜਿਹੜੀ ਗੁਰਮੇਲ ਕੌਰ ਸੀ, ਉਹਦੇ ਚਿਹਰੇ ਦੇ ਉੱਤੇ ਇੱਕ ਟੈਨਸ਼ਨ ਜਿਹੀ ਰਹਿੰਦੀ ਸੀ। ਉਹਨੂੰ ਹਮੇਸ਼ਾ ਹੀ ਇਹੀ ਲੱਗਦਾ ਸੀ ਕਿ ਉਹਦੇ ਘਰ ਵਾਲੇ ਨੇ ਕਤਲ ਕੀਤਾ ਹੈ ਤੇ ਇਸੇ ਗੱਲ ਨੂੰ ਸੋਚ-ਸੋਚ ਕੇ ਉਹ ਘਬਰਾਈ ਜਾਂਦੀ ਸੀ। ਹੁਣ ਹਰਨੇਕ ਸਿੰਘ ਨੂੰ ਇਹ ਲੱਗਦਾ ਸੀ ਕਿ ਉਹਦੀ ਘਰਵਾਲੀ ਉਸ ਦਿਨ ਤੋਂ ਚੁੱਪ-ਚੁੱਪ ਰਹਿੰਦੀ ਹੈ, ਘਬਰਾਈ ਹੋਈ ਰਹਿੰਦੀ ਹੈ ਤੇ ਇਹ ਘਬਰਾਹਟ ਉਹਦੇ ਚਿਹਰੇ ਤੋਂ ਸਾਫ਼-ਸਾਫ਼ ਵੇਖੀ ਜਾ ਸਕਦੀ ਸੀ। ਉਹਨੂੰ ਇਹ ਲੱਗਦਾ ਸੀ ਕਿ ਉਹਦੀ ਪਤਨੀ ਕਿਤੇ ਭਾਂਡਾ ਨਾ ਫੋੜ ਦਵੇ ਤੇ ਹੁਣ ਹਰਨੇਕ ਸਿੰਘ ਨੂੰ ਇਹੀ ਸੀ ਕਿ ਜੇਕਰ ਉਹ ਆਪਣੀ ਪਤਨੀ ਨੂੰ ਵੀ ਮਾਰ ਦਵੇ ਤੇ ਉਹਦਾ ਜਿਹੜਾ ਇਹ ਰਾਜ ਹੈ, ਰਾਜ ਹੀ ਬਣ ਕੇ ਰਹਿ ਜਾਵੇਗਾ ਤੇ ਕਿਸੇ ਨੂੰ ਕੁਝ ਪਤਾ ਨਹੀਂ ਚੱਲੇਗਾ। ਉਹ ਕੀ ਕਰਦਾ ਹੈ ਕਿ ਸੁੱਤੀ ਹੁੰਦੀ ਹੈ ਇਹਦੀ ਪਤਨੀ ਤੇ ਇਹਦੀ ਆਪਣੀ ਪਤਨੀ ਨੂੰ ਵੀ ਚਾਕੂ ਦੇ ਨਾਲ ਆਪਣੀ ਪਤਨੀ ਦਾ ਇਹ ਗਲਾ ਵੱਢ ਦਿੰਦਾ ਹੈ। ਇਸ ਤੋਂ ਬਾਅਦ ਇਹ ਸੋਚਦਾ ਹੈ ਕਿ ਮੈਂ ਆਪਣੀ ਪਤਨੀ ਦਾ ਤਾਂ ਕਤਲ ਕਰ ਦਿੱਤਾ, ਪਰ ਹੁਣ ਮੈਂ ਬਚਾਂਗਾ ਕਿਸ ਤਰ੍ਹਾਂ? ਹੁਣ ਇਹ ਫਿਰ ਇੱਕ ਜੁਗਤੜ ਲਾਉਂਦਾ ਹੈ। ਇਹ ਸੋਚਦਾ ਹੈ ਕਿ ਕਿਉਂ ਨਾ ਮੈਂ ਡਿਪਰੈਸ਼ਨ ਦਾ ਬਹਾਨਾ ਲਾਵਾਂ ਤੇ ਪੁਲਿਸ ਨੂੰ ਇਹ ਲੱਗੇਗਾ ਕਿ ਡਿਪਰੈਸ਼ਨ ਦੇ ਚਲਦਿਆਂ ਇਹਨੇ ਕਤਲ ਕਰ ਦਿੱਤੇ। ਇਹ ਹੁਣ ਕੀ ਕਰਦਾ ਹੈ ਕਿ ਆਪਣੇ ਇੱਕ ਰਿਸ਼ਤੇਦਾਰ ਨੂੰ ਲੁਧਿਆਣੇ ਦੇ ਵਿੱਚ ਫੋਨ ਕਰਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਮੈਂ ਆਪਣੀ ਪਤਨੀ ਨੂੰ ਮਾਰ ਦਿੱਤਾ ਤੇ ਮੈਂ ਹੁਣ ਆਪਣੇ ਆਪ ਨੂੰ ਵੀ ਮਾਰਨ ਜਾ ਰਿਹਾ ਹਾਂ। ਇਹਨੂੰ ਇਹ ਪਤਾ ਸੀ ਕਿ ਇਹਦਾ ਰਿਸ਼ਤੇਦਾਰ ਪੁਲਿਸ ਨੂੰ ਜ਼ਰੂਰ ਦੱਸੇਗਾ ਤੇ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਇਹ ਆਪਣੀ ਨਸ ਵੱਢ ਲਵੇਗਾ ਤੇ ਪੁਲਿਸ ਵੀ ਇਹਨੂੰ ਬਚਾ ਲਵੇਗੀ। ਇਹ ਉਸੇ ਤਰ੍ਹਾਂ ਕਰਦਾ ਹੈ, ਓਨੇ ਕੁ ਟਾਈਮ ਨੂੰ ਹੀ ਇਹ ਆਪਣੀ ਨਸ ਵੱਢਦਾ ਹੈ ਤਾਂ ਪੁਲਿਸ ਆ ਕੇ ਇਹਨੂੰ ਬਚਾ ਲੈਂਦੀ ਹੈ ਤੇ ਇਹ ਹੁਣ ਡਿਪਰੈਸ਼ਨ ਦਾ ਬਹਾਨਾ ਕਰਦਾ ਹੈ। ਪਰ ਇਹਨੂੰ ਇਹ ਨਹੀਂ ਪਤਾ ਸੀ ਕਿ ਇਹਦੇ ਨਾਲ ਨਾਲ ਹੀ ਜਿਹੜਾ ਜਸਕਰਨ ਨੂੰ ਇਹਨਾਂ ਨੇ ਮਾਰਿਆ ਸੀ, ਉਹ ਵੀ ਭੇਤ ਖੁੱਲ੍ਹ ਜਾਵੇਗਾ ਤੇ ਇਹ ਫੜਿਆ ਜਾਵੇਗਾ। ਹੁਣ ਪੁਲਿਸ ਨੇ ਇਹਨੂੰ ਵੀ ਫੜਿਆ ਤੇ ਜਗਦੀਸ਼ ਨੂੰ ਵੀ ਫੜਿਆ ਤੇ ਦੋਨਾਂ ਨੂੰ ਉਸ ਗੱਡੀ ਦੇ ਵਿੱਚ ਬਿਠਾਇਆ ਜਿਹੜੀ ਗੱਡੀ ਦੇ ਵਿੱਚ ਇਹ ਲੁਧਿਆਣੇ ਗਏ ਸਨ, ਤੇ ਰਸਤੇ ਦੇ ਵਿੱਚ ਜਿੱਥੇ-ਜਿੱਥੇ ਇਹਨਾਂ ਨੇ ਲਿਫਾਫੇ ਸੁੱਟੇ ਸਨ, ਉਹ ਲਿਫਾਫੇ ਵੀ ਰਿਕਵਰ ਕੀਤੇ ਤੇ ਦੋਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਇਹ ਸੀ ਇੱਕ ਅੱਸੀ ਸਾਲ ਦੇ ਬੁੱਢੇ ਦੇ ਸ਼ਾਤਰ ਦਿਮਾਗ ਦੀ ਕਹਾਣੀ, ਜਿਨੇ ਆਪਣੇ ਉਮਰ ਦੇ ਆਖਰੀ ਪੜਾਅ ਦੇ ਵਿੱਚ ਜਾ ਕੇ ਵੀ ਲਾਲਚ ਨਹੀਂ ਛੱਡਿਆ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।